ਬਹੁਤ ਬਹੁਤ ਸਵਾਗਤ ਦੋਸਤੋ, ਇਸ ਟਾਈਮ ਖੜੇ ਹਾਂ ਅਸੀਂ ਸ਼੍ਰੀ ਗੁਰੂ ਰਵਿਦਾਸ ਜਿਹੜਾ ਚੌਂਕ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿਹੜੀ ਸਾਡੀ jalandhar smart city ਦੀਆਂ ਤਸਵੀਰਾਂ ਵਾ। ਇਹ ਜਿਹੜਾ ਬੁਰਾ ਹਾਲ ਆ, ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ, ਜੋ jalandhar ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ ਅਸੀਂ, ਕਿਸ ਤਰ੍ਹਾਂ ਦੇਖ ਰਹੇ ਹੋ। ਜਿਹੜੇ ਵੀ ਚਲੋ ਗੱਡੀਆਂ ਦੇ ਵਿੱਚ ਲੋਕ ਲੰਘ ਰਹੇ ਆ, ਚਲੋ ਸੇਫ ਹੋ ਜਾਂਦੇ ਥੋੜਾ ਮਿੱਟੀ ਤੋਂ, ਪਰ ਜਿਹੜੇ ਬਾਈਕਾਂ ਦੇ ਉੱਤੇ ਲੋਕ ਲੰਘ ਰਹੇ ਆ, ਉਹਨਾਂ ਦੀ ਅੱਖਾਂ ਦੇ ਵਿੱਚ ਮਿੱਟੀ ਪੈ ਪੈ ਕੇ ਦੇਖ ਦੇਖ ਰਹੇ ਤੁਸੀਂ ਕਿੱਦਾਂ ਉਹ ਅੰਨੇ ਹੋ ਜਾਂਦੇ ਆ, ਅੱਗੇ ਕੁਝ ਦਿਖਦਾ ਵੀ ਨਹੀਂ ਆ। ਇਹ ਦੋਸਤੋ ਹੁਣ ਦੀ ਗੱਲ ਨਹੀਂ ਹੈ, ਕਾਫੀ ਦੇਰ ਤੋਂ ਜਿਹੜਾ ਰੋਡ ਆ ਇਹ ਇੱਦਾਂ ਹੀ ਜਿਹੜਾ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ ਅਸੀਂ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਨੇ ਪੱਟ ਕੇ ਜਿਹੜਾ ਪੂਰਾ ਰੋਡ ਖਰਾਬ ਕੀਤਾ ਹੋਇਆ ਵਾ। ਸਵੇਰੇ ਵੀ ਜਿਹੜਾ ਵਾ ਇੱਥੇ ਦੋ ਟਰਾਲੀਆਂ ਜਿਹੜੀਆਂ ਫਸ ਚੁੱਕੀਆਂ, ਉਸ ਤੋਂ ਬਾਅਦ ਜਿਹੜਾ ਬੜੀ ਮੁਸ਼ਕਲ ਦੇ ਨਾਲ ਉਹਨੂੰ ਜਿਹੜਾ ਕੱਢਿਆ ਗਿਆ। ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ jalandhar ਦੇ। ਹੁਣ ਜਿਹੜੀ ਆ ਦੇਖੋ ਮਿੱਟੀ ਪਾਈ ਜਾ ਰਹੀ ਆ। ਇਹ ਪਹਿਲਾਂ ਕਿਉਂ ਨਹੀਂ ਜਿਹੜਾ ਵਾ ਰਾਤ ਨੂੰ ਕੰਮ ਹੁੰਦਾ ਜਦੋਂ ਕਰਾਊਡ ਨਹੀਂ ਹੁੰਦਾ ਇੱਥੇ? ਆ ਦੇਖ ਸਕਦੇ ਤੁਸੀਂ। ਇਹ ਕਿਸ ਕਿਸ ਦੀ ਜ਼ਿੰਮੇਵਾਰੀ ਆ? ਐਮਐਲਏ ਦੀ ਜ਼ਿੰਮੇਵਾਰੀ ਆ ਜਾਂ ਕਾਉਂਸਲਰ ਦੀ ਆ? ਇੱਥੇ ਐਮਪੀ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਆ। ਇਹ ਭਗਤ ਜੀ ਦਾ ਏਰੀਆ ਵਾ। ਤੁਸੀਂ ਭਗਤ ਜੀ ਦੇ ਏਰੀਏ ਦੇ ਹਾਲਾਤ ਜਿਹੜੇ ਇੱਥੇ ਦੇਖ ਸਕਦੇ ਕਿਸ ਤਰ੍ਹਾਂ ਜਿਹੜੇ ਹਾਲਾਤ ਆ, ਉਹ ਬੱਤਰ ਹਾਲਾਤ ਜਿਹੜੇ jalandhar ਦੇ ਹੋਏ ਪਏ ਆ ਇਸ ਟਾਈਮ। ਤੇ ਢਾਈ ਤੋਂ ਤਿੰਨ ਸਾਲ ਜਿਹੜੀ ਸਰਕਾਰ ਨੂੰ ਬਣੇ ਹੋਏ ਹੋਏ ਆ, ਪਰ ਜਿਹੜੇ ਹਾਲਾਤ ਤੁਸੀਂ jalandhar ਦੇ ਦੇਖ ਸਕਦੇ ਆ ਕਿਸ ਤਰ੍ਹਾਂ ਜਿਹੜੇ ਹਾਲਾਤ ਉਹ ਬੱਤਰ ਹਾਲਾਤ ਹੋਏ, ਤੁਸੀਂ ਦੇਖ ਸਕਦੇ ਹੋ। ਹੁਣ ਜਿਸ ਤਰ੍ਹਾਂ ਇਹ ਜੇਸੀਬੀ ਵਾਲਾ ਕੰਮ ਕਰ ਰਿਹਾ ਹੈ, ਕਿਸੇ ਦਾ ਨੁਕਸਾਨ ਨਹੀਂ ਹੋ ਸਕਦਾ ਇਸ ਦੇ ਨਾਲ? ਉਹ ਕਿਸ ਤਰ੍ਹਾਂ ਗੱਡੀਆਂ ਨਿਕਲ ਰਹੀਆਂ ਵਾ, ਉਹ ਕਿਸ ਤਰ੍ਹਾਂ ਜਿਹੜਾ ਮਿੱਟੀ ਪਾ ਰਿਹਾ ਵਿੱਚ ਉਹਦੇ। ਤੁਸੀਂ ਹਾਲਾਤ ਦੇਖ ਸਕਦੇ ਕਿਸ ਤਰ੍ਹਾਂ ਕਿਸੇ ਦਾ ਵੀ ਜਾਨੀ ਮਾਲੀ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਵਾ, ਫਿਰ ਇਸ ਦਾ ਜਿਹੜਾ ਜ਼ਿੰਮੇਵਾਰ ਕੌਣ ਹੋਏਗਾ? ਲੋਕ ਆ ਰਹੇ ਆ ਤੇ ਉਹ ਮਿੱਟੀ ਪਾ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਹਾਲਾਤ। ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਅਸੀਂ ਖੜੇ ਆ ਤੇ ਆ ਚੰਨੀ ਸਾਹਿਬ ਦੀ ਵੀ ਸਾਡੇ ਫੋਟੋ ਲੱਗੀ ਹੋਈ ਆ ਇੱਥੇ। ਚੰਨੀ ਸਾਹਿਬ ਜਿਹੜਾ ਵਾ ਉਹ ਸਵਾਗਤ ਕਰ ਰਹੇ ਆ jalandhar ਦੇ ਲੋਕਾਂ ਦਾ, ਜਿਹੜੇ ਦੂਰੋਂ ਲੋਕ ਆ ਰਹੇ ਆ ਉਹਨਾਂ ਦਾ, ਕੀ ਤੁਸੀਂ jalandhar ਦੇ ਵਿੱਚ ਐਂਟਰ ਹੋ ਗਏ ਹੋ, ਤੁਹਾਡਾ ਸਵਾਗਤ ਕੀਤਾ ਜਾਂਦਾ। smart city ਦਾ ਜਿਹੜਾ ਦਿਖਾ ਰਹੇ ਆ ਚੰਨੀ ਸਾਹਿਬ ਸਾਡੇ, ਤੁਸੀਂ ਦੇਖ ਸਕਦੇ ਹੋ ਬੋਰਡ। ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਅਸੀਂ ਉਹਦੇ ਵਿੱਚ ਖੜੇ ਆ। ਤਸਵੀਰਾਂ ਦੇ ਦੇਖ ਸਕਦੇ ਹੋ ਚੰਨੀ ਸਾਹਿਬ ਦਾ ਬੋਰਡ ਲੱਗਾ, ਸਾਡੇ ਐਮਪੀ ਜਿਹੜੇ jalandhar ਤੋਂ ਜਿੱਤੇ ਸੀਗੇ। ਪਰ ਸਵਾਲ ਤਾਂ ਇਹੀ ਖੜੇ ਹੁੰਦੇ ਕਿ ਵਿਕਾਸ ਜਿਹੜਾ jalandhar ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਵਾ ਆਮ ਆਦਮੀ ਸਰਕਾਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਿੱਟੀਆਂ ਮਿੱਟੀ ਉੜ ਉੜ ਕੇ ਜਿਹੜੀ ਆ ਉਹ ਲੋਕਾਂ ਦੇ ਆ ਦੇਖੋ ਤੁਸੀਂ ਕਿ ਇਹ ਕਰਨਾ ਜਿਹੜਾ ਜਾਇਜ਼ ਆ? ਇੱਕ ਕਰਾਊਡ ਚੱਲ ਰਿਹਾ, ਉਹ ਦੂਸਰੇ ਪਾਸੇ ਇਹ ਜਿਹੜਾ ਵਾ ਜੇਸੀਬੀ ਲੈ ਕੇ ਜਿਹੜਾ ਵਾ ਇਸ ਨੂੰ ਸਹੀ ਕਰ ਰਿਹਾ, ਕਿ ਕਿਸੇ ਦਾ ਵੀ ਨੁਕਸਾਨ ਜਿਹੜਾ ਇਸ ਦੇ ਵਿੱਚ ਹੋ ਸਕਦਾ ਵਾ।
ਕੀ ਇਹ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ ਹੈਗੀਆਂ ਚੀਜ਼ਾਂ? ਇੱਕ ਪਾਸੇ ਕਰਾਊਡ ਆ ਰਿਹਾ ਵਾ, ਇੱਕ ਪਾਸੇ ਜਿਹੜਾ ਵਾ ਇਹ ਕੰਮ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇਹ ਨੁਕਸਾਨ ਵੀ ਜਿਹੜਾ ਲੋਕਾਂ ਨੂੰ, ਆਮ ਜਨਤਾ ਨੂੰ ਹੋ ਸਕਦਾ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀਆਂ jalandhar ਦੇ ਵਿੱਚ ਪਰੇਸ਼ਾਨੀਆਂ ਹੋ ਰਹੀਆਂ ਪਈਆਂ। ਇਸ ਦਾ ਕੌਣ ਜ਼ਿੰਮੇਵਾਰ ਹੋਇਆ? ਅਗਰ ਕਿਸੇ ਦੀ ਗੱਡੀ ਦੇ ਵਿੱਚ ਵੱਜ ਜਾਂਦਾ ਜਾਂ ਕਿਸੇ ਦੀ ਬਾਈਕ ਦੇ ਵਿੱਚ ਵੱਜ ਜਾਏਗਾ, ਇਹ ਕੌਣ ਜ਼ਿੰਮੇਵਾਰ ਹੋਏਗਾ? ਇਹ ਅੰਕਲ, ਹੁਣ ਕਰਾਊਡ ਚੱਲਦਾ ਪਿਆ ਵਾ, ਤੁਹਾਡੇ ਹਿਸਾਬ ਨਾਲ ਕਿਸੇ ਦਾ ਨੁਕਸਾਨ ਨਹੀਂ ਹੋ ਸਕਦਾ ਜਿੱਦਾਂ ਇਹ ਕਰ ਰਹੇ ਕੰਮ? ਮੈਮ, ਹੋ ਸਕਦਾ ਨਾ ਨੁਕਸਾਨ? ਦੇਖੋ, ਇਹ ਕੌਣ ਜ਼ਿੰਮੇਵਾਰ ਹੋਏਗਾ? ਕਿਸੇ ਦੀ ਗੱਡੀ ਦਾ ਨੁਕਸਾਨ ਹੋਊਗਾ, ਮੁੜ ਕੇ ਕਿਸੇ ਨੇ ਇੱਥੇ ਲੱਗਣਾ ਨਹੀਂ ਲੱਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ, ਇੱਕ ਮਿੰਟ ਭਰਾ, ਇੱਕ ਮਿੰਟ। ਇਹ ਸਰ, ਹੁਣ ਇੱਕ ਪੂਰਾ ਰੋਡ ਇੱਥੇ ਚੱਲ ਰਿਹਾ ਪਿਆ ਵਾ, ਹੁਣ ਉਹ ਬੰਦਾ ਕੰਮ ਕਰ ਰਿਹਾ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਕੀ ਕਹਿਣਾ ਚਾਹੁੰਦੇ ਇਸ ਬਾਰੇ? ਹੈਗਾ ਸਰ ਕੋਈ ਜਵਾਬ ਇਹਦਾ? ਸਰ, ਪ੍ਰਸ਼ਾਸਨ ਤੋਂ ਵੀ ਅਸੀਂ ਪੁੱਛਣ ਦੀ ਜਿਹੜੀ ਗੱਲ ਕੀਤੀ, ਪਰ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਇਸ ਟਾਈਮ। ਇਸ ਟਾਈਮ ਜਿਹੜਾ ਵਾ ਤੁਸੀਂ ਦੇਖ ਸਕਦੇ ਪੂਰਾ ਇੱਕ ਰੋਡ ਚੱਲ ਰਿਹਾ ਵਾ, ਪੂਰਾ ਦਿਨ ਚੜਿਆ ਹੋਇਆ, ਲੋਕੀ ਕਰਾਊਡ ਦਾ, ਹੁਣ ਕਰਾਊਡ ਦੇ ਵਿੱਚ ਹੀ ਕੰਮ ਚੱਲ ਰਿਹਾ ਵਾ, ਕੋਈ ਵੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ ਇੱਥੇ। ਤੇ ਕਿਸ ਤਰ੍ਹਾਂ ਜਿਹੜਾ ਇੱਕ ਜੇਸੀਬੀ ਦੇ ਨਾਲ ਹੁਣ ਸੜਕ ਜਿਹੜੀ ਠੀਕ ਕੀਤੀ ਜਾਂਦੀ। ਸਵੇਰੇ ਵੀ ਜਿਹੜਾ ਇੱਥੇ ਨੁਕਸਾਨ ਜਿਹੜੇ ਹੋ ਰਹੇ ਆ, ਕਿਸ ਤਰ੍ਹਾਂ ਲੋਕ ਜਿਹੜਾ ਇੱਥੇ ਲੰਘ ਰਹੇ ਆ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੁਣ ਇੱਥੇ ਆ ਚੁੱਕਾ ਵਾ, ਪਹਿਲਾਂ ਇੱਥੇ ਕੋਈ ਵੀ ਨਹੀਂ ਸੀਗਾ। ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਜਿਹੜੇ ਲੋਕ ਆ ਇੱਥੇ ਉਹ ਪਰੇਸ਼ਾਨ ਹੋ ਰਹੇ ਆ, ਕੋਈ ਵੀ ਪ੍ਰਸ਼ਾਸਨ ਜਿਹੜਾ ਇੱਥੇ ਉਹ ਨਹੀਂ ਸੀਗਾ। ਦੋਸਤੋ, ਲਗਾਤਾਰ ਅਸੀਂ ਤੁਹਾਨੂੰ ਹਰੇਕ ਮੁੱਦੇ ਦੇ ਉੱਤੇ ਜਿਹੜੀ ਆ ਚਰਚਾ ਕਰਦੇ ਰਹਿੰਦੇ ਆ, ਹਾਲਾਤ ਦਿਖਾਉਂਦੇ ਰਹਿੰਦੇ ਆ ਅਸੀਂ। ਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉਹ ਇੱਥੇ ਪਹੁੰਚ ਚੁੱਕਾ। ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਅਸੀਂ ਪੁੱਛਿਆ ਸੀਗਾ, ਕੋਈ ਵੀ ਕੋਈ ਗੱਡੀ ਦੇ ਵਿੱਚ ਵੀ ਪਹਿਲਾਂ ਜਿਹੜਾ ਇਹ ਵੱਜਣ ਲੱਗਾ ਸੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਲਾਤ ਜਿਹੜੇ ਜਿਹੜੇ jalandhar ਦੇ ਉਹ ਬਣੇ ਹੋਏ ਆ। ਕੀ ਇਹ ਪਹਿਲਾਂ ਜਿਹੜਾ ਇਹ ਕੰਮ ਜਿਹੜਾ ਇਹ ਪਹਿਲਾਂ ਨਹੀਂ ਹੋ ਸਕਦਾ? ਹੁਣ ਤੁਸੀਂ ਦੇਖ ਸਕਦੇ ਹੋ ਦਸ ਤੋਂ ਗਿਆਰਾਂ ਵਜੇ ਦਾ ਟਾਈਮ ਹੋਣ ਲੱਗ ਪਿਆ ਵਾ। ਦੇਖੋ ਕਿਸ ਤਰ੍ਹਾਂ ਜਿਹੜਾ ਵਾ ਉਹ jalandhar ਦੇ ਵਿੱਚ ਲੋਕਾਂ ਨੂੰ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਵਾ। ਦੋਸਤੋ, ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਮੈਂਬਰੋ ਚੌਂਕ ਤੱਕ ਜਿਹੜਾ ਉਹ ਸਾਰਾ ਰੋਡ ਇਹਨਾਂ ਨੇ ਪੱਟ ਕੇ ਜਿਹੜਾ ਉਹ ਖਰਾਬ ਕੀਤਾ ਗਿਆ ਵਾ। ਦੋਸਤੋ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਇਸ ਦੇ ਜਿਹੜੇ ਹਾਲਾਤ ਬਣੇ ਹੋਏ, ਕੌਣ ਜ਼ਿੰਮੇਵਾਰ ਹੈ ਇਸ ਦਾ? ਐਮਪੀ ਜ਼ਿੰਮੇਵਾਰ ਆ ਜਾਂ ਐਮਐਲਏ ਜ਼ਿੰਮੇਦਾਰ ਆ, ਜਿਹੜੇ jalandhar ਦੇ ਮੰਤਰੀ ਜ਼ਿੰਮੇਵਾਰ ਆ? ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਇਹ ਨੁਕਸਾਨ ਨਹੀਂ ਕਿਸੇ ਦਾ, ਜੇ ਕਿਸੇ ਦੇ ਥੋੜਾ ਜਿਹਾ ਵੀ ਟੱਚ ਹੋ ਜਾਵੇ ਗੱਡੀ ਦੇ ਉੱਤੇ ਨੁਕਸਾਨ ਜਿਹੜਾ ਹੋ ਸਕਦਾ ਵਾ। ਭਾਈ, ਕੀ ਕਹਿਣਾ ਚਾਹੁੰਦੇ? ਪਹਿਲਾਂ ਇੱਥੇ ਕੋਈ ਵੀ ਨਹੀਂ ਹੈਗਾ ਸੀ ਪ੍ਰਸ਼ਾਸਨ, ਹੁਣ ਤੁਸੀਂ ਇੱਥੇ ਜਿਹੜੇ ਪਹੁੰਚੇ ਹੋ।
ਭਾਈ ਬਣੀ ਪਈ ਹੈ ਟ੍ਰੈਫਿਕ ਚੱਲਣ ਦੀ।
ਨਹੀਂ, ਟ੍ਰੈਫਿਕ ਨਹੀਂ, ਮੈਂ ਜਿਹੜਾ ਬੰਦਾ ਸੀਗਾ ਉਹ ਗੱਡੀਆਂ ਦੇ ਵਿੱਚ ਹੀ ਵਾੜ ਕੇ ਉਹ ਕਰ ਰਿਹਾ ਸੀ ਮਿੱਟੀ ਸਹੀ।
ਠੇਕੇਦਾਰ ਆ ਭਾਜੀ।
ਮੈਂ ਉਹੀ ਪੁੱਛ ਰਿਹਾ ਨਾ ਸਵਾਲ, ਪਹਿਲਾਂ ਕਿਉਂ ਨਹੀਂ ਇਹ ਕੀਤਾ ਜਾਂਦਾ? ਉਹ ਕਰਾਊਡ ਨਹੀਂ ਹੁੰਦਾ ਇੱਥੇ।
ਭਾਜੀ, ਹੈ ਕੋਈ ਜਵਾਬ ਆਪਣੇ ਕੋ?
ਠੇਕੇਦਾਰ ਆ ਭਾਈ, ਉਹਨਾਂ ਨੂੰ ਪੁੱਛੋ ਜਾ ਕੇ।
ਨਹੀਂ ਨਹੀਂ, ਮੈਂ ਠੇਕੇਦਾਰ ਨਹੀਂ, ਪਹਿਲਾਂ ਇੱਥੇ ਕੋਈ ਮੁਲਾਜ਼ਮ ਵੀ ਨਹੀਂ ਖੜਾ ਸੀਗਾ ਜਦੋਂ ਕੰਮ ਹੋ ਰਿਹਾ ਸੀ।
ਲਾਈਟਾਂ ਚੱਲਣ ਨਹੀਂ ਤੁਹਾਡੇ ਸਾਹਮਣੇ।
ਨਹੀਂ, ਲਾਈਟਾਂ ਦਾ ਮੈਨੂੰ ਪਤਾ ਵਾ ਭਾਜੀ, ਲਾਈਟਾਂ ਤਾਂ ਚੱਲ ਹੀ ਰਹੀਆਂ ਵਾ। ਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮਾਂ ਬਾਅਦ ਮੁਲਾਜ਼ਮਾਂ ਦਾ ਵੀ ਇਹੀ ਕਹਿ ਰਿਹਾ ਕਿ ਲਾਈਟਾਂ ਸਿਰਫ ਚੱਲ ਰਹੀਆਂ, ਤੇ ਲਾਈਟਾਂ ਦਾ ਇਹ ਮਤਲਬ ਥੋੜੀ ਆ ਕਿ ਤੁਸੀਂ ਟ੍ਰੈਫਿਕ ਪੁਲਿਸ ਹੀ ਨਾ ਇੱਥੇ ਹੋਵੇ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਇੱਥੇ ਸਾਰਾ ਜਿਹੜਾ ਵਾ jalandhar ਦਾ ਇਸ ਟਾਈਮ ਬੇੜਾ ਗਰਕ ਹੋ ਚੁੱਕਾ ਵਾ। ਪ੍ਰਸ਼ਾਸਨ ਦੀ ਗੱਲ ਕਰ ਲਈਏ, ਨਗਰ ਨਿਗਮ ਦੀ ਗੱਲ ਕਰ ਲਈਏ, ਹੁਣ ਤੁਹਾਨੂੰ ਪਤਾ ਵਾ ਰਮਨ ਅਰੋੜਾ ਦਾ ਇੱਕ ਜਿਹੜਾ ਕੇਸ ਚੱਲ ਰਿਹਾ ਕਰਪਸ਼ਨ ਦਾ, ਕਿਸ ਤਰ੍ਹਾਂ ਜਿਹੜਾ ਵਾ ਉਹ ਕਰਪਸ਼ਨ ਜਿਹੜਾ ਵਾ ਉਹ jalandhar ਦੇ ਵਿੱਚ ਖਤਮ ਹੋਊਗਾ। ਤੁਸੀਂ ਹਾਲਾਤ ਦੇਖ ਸਕਦੇ ਹੋ jalandhar ਦੇ, ਕੀ ਹਾਲਾਤ ਜਿਹੜੇ jalandhar ਦੇ ਇਸ ਟਾਈਮ ਬਣ ਗਏ ਆ। ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਮੈਂਬਰੋ ਚੌਂਕ ਤੱਕ ਲੋਕ ਅੰਨੇ ਹੋ ਕੇ ਜਿਹੜਾ ਵਾ ਚਲਾ ਰਹੇ ਆ ਬਾਈਕ, ਅੱਖਾਂ ਦੇ ਵਿੱਚ ਉਹਨਾਂ ਦੇ ਮਿੱਟੀ ਵੜ ਰਹੀ ਆ ਸਾਰੀ। ਇਹ ਕੌਣ ਜਵਾਬ ਦਊਗਾ ਇਸ ਦਾ? ਇਹ ਸਿਰਫ ਜਿਹੜੀ ਲੀਡਰ ਆ ਉਹ ਆਪਣੇ ਬੋਰਡ ਲਵਾਉਣ ਤੇ ਹੀ ਜਿਹੜੀ ਜ਼ੋਰ ਲਗਾਉਂਦੀ ਹੈ, ਸਿਰਫ ਬੋਰਡ ਹੀ ਲਗਾਏ ਜਾਂਦੇ ਆ ਤੇ ਹੋਰ ਕੁਛ ਨਹੀਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ। ਜਿਹੜੇ ਹਾਲਾਤ jalandhar ਦੇ ਅਸੀਂ ਦਿਖਾਉਂਦੇ ਆ, ਸਾਡਾ ਚੈਨਲ ਹਮੇਸ਼ਾ ਉਸ ਜਗ੍ਹਾ ਦੇ ਉੱਤੇ ਪਹੁੰਚਦਾ ਵਾ ਜਿੱਥੇ ਹਾਲਾਤ ਬਹੁਤ ਜ਼ਿਆਦਾ ਉਹ ਮਾੜੇ ਹੁੰਦੇ ਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਦੇਖੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇਹ ਪਰੇਸ਼ਾਨ ਹੋ ਰਹੇ ਆ। ਇੱਥੇ ਕੋਈ ਵੀ ਟ੍ਰੈਫਿਕ ਹੋ ਗਈ, ਕੋਈ ਵੀ। ਅੰਕਲ, ਕੀ ਕਹਿਣਾ ਚਾਹੁੰਦੇ ਹੋ? ਇੰਨੇ ਵਧੀਆ ਹਾਲਾਤ ਸਾਡੇ jalandhar ਸਿਟੀ ਦੇ ਹਾਲਾਤ ਹੋਏ ਪਏ ਆ।
ਲਾਈਟ ਹੋ ਗਈ।
ਤੇ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਜਾਮ, ਇਸ ਵਜ੍ਹਾ ਦੇ ਨਾਲ ਜਾਮ ਲੱਗ ਚੁੱਕਾ ਵਾ। ਇਹ ਦੋਸਤੋ, ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਇਹ ਇਹ ਮੇਨ ਜਿਹੜਾ ਰੋਡ ਆ, ਇਹ ਮੇਨ ਜਿਹੜਾ ਰੋਡ ਆ, ਅੱਗੇ ਮੋਗਾ ਹੋ ਗਿਆ, ਬਠਿੰਡਾ ਹੋ ਗਿਆ, ਅਬੋਹਰ ਹੋ ਗਿਆ, ਫਾਜ਼ਿਲਕਾ ਹੋ ਗਿਆ। ਇਹ ਮੇਨ ਰੋਡ ਜਿਹੜਾ ਵਾ ਇੱਥੋਂ ਇਹ ਨਿਕਲ ਕੇ ਸਿੱਧਾ ਇੱਥੋਂ ਨਿਕਲਦਾ ਵਾ ਜੀਟੀ ਰੋਡ ਜਿਹੜਾ ਅੱਗੇ ਨਿਕਲਦਾ ਵਾ। ਇਸ ਕਰਕੇ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ jalandhar ਦੇ ਉਹ ਬਣ ਚੁੱਕੇ ਆ, ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ। ਮੈਂ ਇਹ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਇਹੀ ਅਪੀਲ ਕਰਦਾ ਕਿ ਇਦਾਂ ਦੇ ਹਾਲਾਤ ਜਿਹੜੇ ਦਿਖਾਏ ਜਾ ਰਹੇ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਉਹ ਅੱਖਾਂ ਖੁੱਲਣ। ਇਹ ਦੇਖ ਲਓ ਤੁਸੀਂ, ਮਿੱਟੀ ਮਿੱਟੀ ਹੋਇਆ ਪਿਆ ਪੂਰਾ ਇੱਥੇ, ਤੇ ਮੁਲਾਜ਼ਮ ਜੀ ਆਪ ਵੀ ਮਿੱਟੀ ਤੋਂ ਹੱਥ ਮਾਰੇ, ਥੋੜਾ ਉਹਨਾਂ ਦੇ ਵੀ ਮਿੱਟੀ ਪੈ ਰਹੀ ਹੈ ਹੁਣ। ਤੇ ਇਹ ਤਾਂ ਆਮ ਬੰਦੇ ਨੂੰ ਪੁੱਛਣਾ ਚਾਹੀਦਾ ਵਾ ਕੀ ਜਿਹੜੇ ਹਾਲਾਤ ਆ ਉਹ ਹੋ ਸਕਦੇ ਆ jalandhar ਦੇ ਹਾਲਾਤ।
ਭਾਜੀ, ਕਿੱਦਾਂ ਦਾ ਲੱਗ ਰਿਹਾ smart city jalandhar ਸਾਡਾ? ਮਾੜਾ ਦੱਸੋ।
ਦੇਖੋ ਜੀ, ਜੇ ਡਿਵੈਲਪਮੈਂਟ ਹੋਣੀ ਹੈ ਤਾਂ ਕਿਸੇ ਨੂੰ ਤਾਂ ਕੁਛ ਤਾਂ ਦੇਣਾ ਪੈਣਾ ਹੀ ਆਪਣੇ ਵੱਲੋਂ, ਹੈ ਨਾ? ਬਿਨਾਂ ਹੱਥ ਗੰਦੇ ਕੀਤੇ ਤਾਂ ਆਪਾਂ ਆਪਣੇ ਘਰ ਦੀ ਵੀ ਨਹੀਂ ਸਫਾਈ ਕਰ ਸਕਦੇ।
ਭਾਈ, ਹੁਣ ਤੁਸੀਂ ਚਲੋ ਗੱਡੀ ਦੇ ਵਿੱਚ ਆ, ਜਿਹੜੇ ਬਾਈਕ ਦੇ ਉੱਤੇ ਜਾ ਰਹੇ ਉਹਨਾਂ ਦਾ ਕਿੰਨਾ, ਭਾਜੀ ਅੰਨਾ ਹੋ ਗਿਆ ਬੰਦਾ, ਅੰਨੇ ਹੋ ਰਹੇ ਇੱਥੇ।
ਸੇਮ ਉਹਨਾਂ ਲਈ। ਮੇਰੇ ਤੋਂ ਬਾਈਕ ਮੇਰੇ ਤੋਂ ਮੇਰੇ ਤੋਂ ਸਰ ਬਾਈਕ ਬਾਈਕ ਵੀ ਹੈ, ਬਟ ਇਹ ਹੈ ਕਿ ਕੰਮ ਥੋੜਾ ਜਲਦੀ ਹੋਣਾ ਚਾਹੀਦਾ।
ਕੀ ਹੁਣ ਸਵੇਰੇ ਇੱਥੇ ਟਰਾਲੀਆਂ ਤੋਂ ਡਿੱਗੀਆਂ ਸੀਗੀਆਂ। ਤੁਸੀਂ ਦੇਖੋ, ਪਹਿਲਾਂ ਇਹ ਕਹਿ ਦਿੰਦੇ ਆ ਕਿ ਇਹੀ ਸੀਵਰ ਦੇ ਪੈਪ ਰਹਿ ਗਏ ਸਾਡੇ, ਸੜਕ ਬਣ ਜਾਂਦੀ ਹੈ, ਉਸ ਤੋਂ ਬਾਅਦ ਹੀ ਇਹਨਾਂ ਨੇ ਕਹਿੰਦੇ ਸੀ ਸਾਡੇ ਉਹ ਪਾਣੀ ਵਾਲੇ ਪੈਪ ਰਹਿ ਗਏ। ਕੀ ਕਹਿਣਾ ਚਾਹੁੰਦੇ ਹੋ ਕਿ ਇਹ ਕਿੱਦਾਂ ਹੋਣਾ ਚਾਹੀਦਾ ਪਲੈਨਿੰਗ?
ਸਿਸਟਮ ਦੇ ਨਾਲ ਹੋਣਾ ਚਾਹੀਦਾ, ਇੱਕ ਪ੍ਰੋਪਰ ਜਿੱਦਾਂ ਇੱਕ ਹੁੰਦੀ ਨਾ ਲਾਈਨ ਬਣੀ, ਉੱਦਾਂ ਚੱਲਣਾ ਚਾਹੀਦਾ ਕੰਮ।
ਹਾਂ, ਇਹ ਕਾਰਵਾਈ ਹੋਣੀ ਚਾਹੀਦੀ ਜਿਹੜੇ ਮੁਲਾਜ਼ਮ ਇਦਾਂ ਕਰਦੇ ਜਿਹੜੇ ਗਲਤ ਚੀਜ਼ਾਂ।
ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ, ਸਿਸਟਮ ਨੂੰ ਫੋਲੋ ਕਰਨਾ ਚਾਹੀਦਾ।
ਹੁਣ ਭਾਈ ਅਸੀਂ ਅਸੀਂ ਇੱਥੇ ਕੋਈ ਮੁਲਾਜ਼ਮ ਨਹੀਂ ਸੀਗਾ, ਮੈਂ ਜਦੋਂ ਆਇਆ ਮੈਂ ਉਸ ਤੋਂ ਬਾਅਦ ਮੁਲਾਜ਼ਮ ਵੀ ਆ ਗਏ। ਚਲੋ ਭਾਈ, thank you. ਤੇ ਦੇਖ ਸਕਦੇ ਹੋ ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਆ ਇੱਥੇ jalandhar ਦੇ ਵਿੱਚ। ਹਾਲਾਤ ਦੇਖ ਸਕਦੇ ਹੋ, ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਤੇ ਬਹੁਤ ਜ਼ਿਆਦਾ ਮਾੜੇ ਹਾਲਾਤ ਜਿਹੜੇ ਉਹ jalandhar ਨੂੰ ਦੇਖਣ ਨੂੰ ਮਿਲ ਰਹੇ ਆ ਤੇ ਤਸਵੀਰਾਂ ਦੇਖ ਸਕਦੇ ਹੋ। ਦੋਸਤੋ, ਅਸੀਂ ਹਮੇਸ਼ਾ ਸੱਚਾਈ ਦਿਖਾਉਂਦੇ ਆ। ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਹੈ ਇੱਥੇ, ਉਹ ਕੋਈ ਵੀ ਦੋਸਤੋ ਜਿਹੜਾ ਪੁਲਿਸ ਮੁਲਾਜ਼ਮ ਇੱਥੇ ਜਿਹੜਾ ਨਹੀਂ ਸੀਗਾ, ਜਦੋਂ ਅਸੀਂ ਚੈਨਲ ਤੇ ਜਿਹੜੀ ਵੀਡੀਓ ਚਲਾਣੇ ਸ਼ੁਰੂ ਕੀਤੀ ਤੇ ਪੂਰੇ ਪੁਲਿਸ ਮੁਲਾਜ਼ਮ ਵੀ ਜਿਹੜੇ ਇੱਥੇ ਡਿਊਟੀ ਤੇ ਜਿਹੜੇ ਉਹ ਆ ਗਏ ਤੇ ਉੱਤੋਂ ਉਹਨਾਂ ਦਾ ਜਵਾਬ ਇਹ ਸੀ ਕਿ ਵੀਰ ਜੀ, ਲਾਈਟਾਂ ਚੱਲ ਰਹੀਆਂ ਪਈਆਂ। ਅਸੀਂ ਲਾਈਟਾਂ ਤੋਂ ਕੀ ਲੈਣਾ ਅਗਰ ਟ੍ਰੈਫਿਕ ਜਾਮ ਹੋਇਆ ਪਿਆ ਇੱਥੇ? ਪੁਲਿਸ ਮੁਲਾਜ਼ਮ ਦੀ ਡਿਊਟੀ ਹੁੰਦੀ ਆ ਕਿ ਸਾਰਿਆਂ ਨੂੰ ਜਿਹੜਾ ਵਾ ਸੁਰੱਖਿਆ ਦਿੱਤੀ ਜਾਵੇ, ਕੋਈ ਅਨਹੋਣੀ ਨਾ ਹੋਈ ਹੋਵੇ। ਤੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ jalandhar ਦੇ ਬੱਤਰ ਹਾਲਾਤ ਜਿਹੜੇ ਇਸ ਟਾਈਮ ਉਹ ਬਣ ਗਏ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਮਿੱਟੀ ਮਿੱਟੀ jalandhar ਦੇ ਵਿੱਚ ਜਿਹੜੀ ਆ ਹੋ ਚੁੱਕੀ ਆ। ਦੋਸਤੋ, ਦੁਬਾਰਾ ਅਸੀਂ ਜੁੜਦੇ ਹਾਂ ਤੁਹਾਡੇ ਨਾਲ ਤੇ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਅਸੀਂ ਜਿਹੜੀ ਤੁਹਾਡੇ ਨਾਲ ਖਬਰਾਂ ਸ਼ੇਅਰ ਕਰਦੇ ਹਾਂ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ jalandhar ਦੇ ਕਿ ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।